ਹਾਂਜੀ ਦੋਸਤੋ, ਪਹੁੰਚ ਗਏ ਅਬੋਹਰ ਕਿੰਨੂ ਮੰਡੀ ਦੇ ਵਿੱਚ ਤੇ ਅੱਜ ਦੇ ਕੀ ਭਾਅ ਰਹੇ ਹੈ ਉਹ ਜਾਣਕਾਰੀ ਦੇਵਾਂਗੇ ਵੀਡੀਓ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਲਾਈਵ ਬੋਲੀ ਚੱਲਦੀ ਹੋਈ ਤਾਂ ਉਹ ਵੀ ਵਿਖਾਵਾਂਗੇ। ਅਬੋਹਰ ਕਿੰਨੂ ਮੰਡੀ ਦੇ ਵਿੱਚ ਲਗਾਤਾਰ ਕਿੰਨੂ ਦੀ ਆਮਦ ਹੈ ਜਿਹੜੀ ਉਹ ਜਾਰੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਆ ਰਿਹਾ। ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ।
ਬੋਲੋ ਕੋਈ ਪ੍ਰਚਾਰ ਦਿਓ, ਬੋਲੋ, ਵੀਡੀਓ ਬਣਾ ਦੇ।
ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ। ਮੰਡੀ ਦੇ ਵਿੱਚ ਪਹੁੰਚੇ ਹੋਏ ਆ, ਕੀ ਰੇਟ ਚੱਲ ਰਹੇ ਆ ਅੱਜ ਦੇ, ਉਹ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਕਰੀ ਜਾਓ। ਆ ਕਿਹਦਾ ਕਿੰਨੂ?
ਆਪਣਾ।
ਕੀ ਰੇਟ ਵਿਕਿਆ?
ਵਿਕਿਆ ਨਹੀਂ ਜੀ।
ਵਿਕਿਆ ਨਹੀਂ? ਕਿਵੇਂ?
ਗਾਹਕ ਘੱਟ ਹੀ
ਗਾਹਕ ਹੀ ਹੈ ਨਹੀਂ।
ਆਇਆ ਹੀ ਨਹੀਂ ਕੋਈ ਕਿ ਲੱਗਿਆ ਰੇਟ ਰੂਟ?
ਲੱਗਿਆ ਤਾਂ ਹੈਗਾ, ਪਰ ਇਹ ਸੱਤ ਰੁਪਏ ਲੱਗਦਾ ਹੈ।
ਸੱਤ ਰੁਪਏ ਲੱਗਿਆ ਬਾਈ ਦੇ ਕਿੰਨੂ ਦਾ, ਪਰ ਬਾਈ ਨੇ ਵੇਚਿਆ ਨਹੀਂਗਾ, ਕਹਿੰਦੇ ਬੜਾ ਘੱਟ ਹੈ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਉਹ ਵੀਡੀਓ ਨੂੰ ਸ਼ੇਅਰ ਕਰਦੇ ਜਾਓ ਵੀਰੋ। ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ, ਅੱਜ ਦੇ ਰੇਟ ਕੀ ਰਹੇ ਆ ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਬੋਲੀ ਚੱਲ ਰਹੀ ਹੋਈ ਤਾਂ ਉਹ ਵੀ ਵਿਖਾਵਾਂਗੇ। ਆ ਗਿਆ ਇੱਕ ਮਿੰਟ। ਦੋ ਰੁਪਏ ਕਿਲੋ ਬਈ। ਵੇਖ ਲਓ ਕਿੰਨੂ ਦੀ ਜਿਹੜੀ ਕਿੰਨੀ ਕਦਰ ਪੈ ਰਹੀ ਹੈ। ਬਾਊ ਜੀ ਦੇਖਿਓ ਇੱਕ ਮਿੰਟ, ਦੇਖਿਓ।
ਭਾਈ ਸਾਹਿਬ, ਬਹੁਤ ਮੰਦਾ ਹੈ ਅੱਜ, ਹਮੇਸ਼ਾ ਹੀ ਅੱਜ ਤਾਂ ਬਹੁਤ ਮੰਦਾ ਹੈਗਾ।
ਕੀ ਰੇਟ ਅੱਜ?
ਅੱਜ ਅੱਠ, ਸਾਢੇ ਅੱਠ, ਸਾਢੇ ਸੱਤ।
ਮੰਦਾ ਜਿਹੜਾ ਉਹ ਚੱਲ ਰਿਹਾ ਮੰਡੀ ਦੇ ਵਿੱਚ। ਇਧਰ ਪੈਕਿੰਗ ਕੀਤੀ ਜਾ ਰਹੀ ਹੈ ਬਾਹਰਲੀਆਂ ਮੰਡੀਆਂ ਵਾਸਤੇ। ਕਿੱਥੇ ਜਾ ਰਿਹਾ ਮਾਲ?
ਮਾਲ ਹੈ ਨਾ, ਮਾਲ ਦਿੱਲੀ। ਇਹ ਮਾਲ ਹੈਗਾ, ਇਹ ਸਾਢੇ ਸੱਤ ਰੁਪਏ ਮੰਗੇ ਉਹਨੇ, ਅੱਠ ਰੁਪਏ ਦੇ ਰਿਹਾ।
ਦਿੱਲੀ ਜਾਣ ਵਾਸਤੇ। ਅੱਠ ਰੁਪਏ ਜਿਹੜਾ ਕਿੰਨੂ ਆ ਬਾਈ ਵੇਚ ਰਿਹਾ ਇਹ, ਵੇਖ ਸਕਦੇ।
ਫੋਟੋ ਲਿਓ, ਨਾਲ ਨਾਲ ਫੋਟੋ ਵੀ ਲਿਓ।
ਕਹਿੰਦੇ ਮਜਬੂਰੀ ਦੇ ਵਿੱਚ ਕਹਿੰਦੇ ਰੇਟ ਬੜਾ ਘੱਟ ਹੈਗਾ।
ਬਹੁਤ ਘੱਟ ਆ ਜੀ, ਸਾਨੂੰ ਕਿਰਾਇਆ ਹੀ ਪੱਲੇ ਨਹੀਂ ਪੈਂਦਾ ਜੀ। ਗੱਡੀ ਦੋ ਰੁਪਏ ਤੁੜਾਈ ਹੈ, ਦੋ ਰੁਪਏ ਕਿਰਾਇਆ, ਚਾਰ ਰੁਪਏ ਸਾਡਾ ਲੱਗ ਜਾਂਦਾ ਹੈ ਤੇ ਆ ਆ ਢਾਈ ਰੁਪਏ ਕਰੇਟ ਇੱਥੇ ਮਜ਼ਦੂਰੀ ਲੱਗ ਜਾਂਦੀ ਹੈ। ਤੇ ਕੀ ਕੀ ਅੱਠ ਰੁਪਏ ਵਿਕਦਾ ਹੈ, ਸਾਡੀ ਸਪਰੇਅ ਤਾਂ ਹੁੰਦਾ ਦੂਰ ਗਈ, ਖਾਦ ਹੀ ਪੱਲੇ ਨਹੀਂ ਪੈਂਦੀ। ਦਸ ਹਜ਼ਾਰ ਰੁਪਏ ਕਿੱਲੇ ਦਾ ਆਉਂਦਾ ਹੈ ਸਾਰਾ ਹੀ। ਦਸ ਹਜ਼ਾਰ ਰੁਪਏ ਕਿੱਲੇ ਨਾਲ ਕੀ ਹੁੰਦਾ ਹੈਗਾ? ਪੰਜਾਹ ਹਜ਼ਾਰ ਰੁਪਏ ਖਰਚਾ ਕਿੱਲੇ ਦਾ ਬਾਗ ਦਾ, ਸਾਲ ਦੀ ਖੇਤੀ ਹੈਗੀ ਹੈ।
ਹਾਂ,
ਬਹੁਤ ਨੁਕਸਾਨ ਹੈਗਾ ਜੀ। ਹੁਣ ਤਾਂ ਵੈਸੇ ਪੱਟਣ ਵਾਲੇ ਬਾਗ ਪੱਟਣ ਨੂੰ ਲੱਗਿਆ, ਪੱਟ ਦਈਏ ਦਵਾ ਦਾ। ਇਸ ਨਾਲ ਕਣਕ ਪੰਜਾਹ ਹਜ਼ਾਰ ਰੁਪਏ ਦੀ ਹੁੰਦੀ ਹੈ, ਉਹ ਛੇ ਮਹੀਨਿਆਂ ਵਿੱਚ ਹੋ ਜਾਂਦੀ ਹੈ।
ਹੂੰ
ਕਮਾਦ ਵੀ ਜੇ ਡੇਢ ਲੱਖ ਰੁਪਏ ਕਿੱਲੇ ਦੀ ਹੁੰਦੀ ਹੈ, ਸਰੋਂ ਬੀਜ ਦਈਏ ਉਹ ਵਧੀਆ ਹੈ। ਇਸ ਇਹ ਤਾਂ ਬਾਗ ਤਾਂ ਖਤਮ ਹੀ ਹੋ ਗਏ ਸਮਝੋ ਜੀ।
ਹਾਂ
ਬਾਗ ਤਾਂ ਉਹਨਾਂ ਨਹਿਰ ਦਾ ਪਾਣੀ ਦੇ ਦੇ, ਕਿੰਨਾ ਨਹਿਰ ਦਾ ਪਾਣੀ ਦੇਵਾਂਗੇ ਅਸੀਂ? ਨਹਿਰ ਦਾ ਪਾਣੀ ਇਹਨੂੰ ਦੇਈਏ, ਬਾਕੀ ਫਸਲਾਂ ਨਹੀਂ ਹੁੰਦੀ।
ਹਾਂ
ਇਹਦਾ ਵੀ ਵਿਕਦਾ ਘੱਟੋ ਘੱਟ ਪੰਦਰਾਂ ਰੁਪਏ ਦਾ ਵਿਕਣਾ, ਪੰਦਰਾਂ ਹੀ ਨਹੀਂ ਵਿਕਦਾ ਇਹ ਤਾਂ। ਇਹਦਾ ਅੱਠ ਸਾਢੇ ਸੱਤ ਵਧੀਆ ਤੋਂ ਵਧੀਆ।
ਤੁਸੀਂ ਵੀ ਲੈ ਕੇ ਕੀ ਰੇਟ ਵਿੱਚ ਹੈ? ਅੱਠ ਰੁਪਏ। ਅੱਠ ਰੁਪਏ ਕਿੰਨੂ ਦੀ ਜਿਹੜੀ ਕਹਿੰਦੇ ਬਾਈ ਕਦਰ ਆ ਜਿਹੜੀ ਨਹੀਂ ਪੈ ਰਹੀ। ਸੱਤ ਅੱਠ ਰੁਪਏ ਜਿਹੜਾ ਕਿੰਨੂ ਆ, ਪੰਜ ਰੁਪਏ ਬਾਈ ਕਹਿੰਦਾ ਖਰਚਾ ਪੈ ਜਾਂਦਾ ਤੇ ਰੇਟ ਤੁਸੀਂ ਵੇਖ ਲਓ ਬਚਤਾਂ ਕੀ ਰਹਿ ਗਈਆਂ। ਇੱਕ ਮਿੰਟ, ਉਹ ਭਰਾਵਾ ਇੱਕ ਮਿੰਟ ਖੜ ਯਾਰ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਵੀਰੋ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਲਾਈਵ ਤਸਵੀਰਾਂ ਤੁਹਾਨੂੰ ਸਿੱਧੀਆਂ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਆ। ਅੱਜ ਦੇ ਕੀ ਭਾਅ ਰਹੇ ਆ ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ ਵੀਰੋ। ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਤੋਂ ਜੁੜੇ ਹੋਏ ਹੋ ਤੁਸੀਂ, ਤੁਹਾਨੂੰ ਵਿਖਾ ਰਹੇ ਆ ਆਪਾਂ। ਆਹ ਕੀ ਰੇਟ ਵਿਕਿਆ ਹੈਂ? ਵੇਚਿਆ ਨਹੀਂ? ਕਿਹੜਾ ਪਿੰਡ ਹੈ? ਸੱਤ ਰੁਪਏ ਬਾਈ ਦਾ ਲਾਇਆ, ਕਹਿੰਦਾ ਮੈਂ ਵੇਚਿਆ ਨਹੀਂ। ਕਿਹੜਾ ਪਿੰਡ ਹੈ? ਹੈਂ, ਮੌਜਗੜ੍ਹ ਤੋਂ ਆਇਆ ਬਾਈ। ਆ ਦੇਖ ਲਓ ਸਾਹਮਣੇ, ਸੱਤ ਰੁਪਏ ਲੱਗਿਆ। ਹੁਣ ਸੱਤ ਰੁਪਏ ਬਾਈ ਕਹਿੰਦਾ ਕੀ ਦਈਏ ਯਾਰ। ਤਾਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਕਿੰਨੂ ਮੰਡੀ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਤੇ ਅੱਜ ਦੇ ਕੀ ਭਾਅ ਰਹੇ ਆ ਉਹ ਵੀ ਤੁਹਾਨੂੰ ਦੱਸ ਰਹੇ ਆ ਕਿ ਸੱਤ ਰੁਪਏ ਅੱਠ ਰੁਪਏ ਬਾਈ ਦੱਸ ਰਿਹਾ ਕਿ ਵਿਕ ਰਿਹਾ ਮਾਲ। ਤਾਂ ਕੀ ਪੱਲੇ ਆ ਜਿਹੜਾ ਬਾਈ ਬਲਰਾਮ ਜੀ ਕਹਿ ਰਹੇ ਆ, ਬਹੁਤ ਬੇਕਦਰੀ ਹੋ ਰਹੀ ਹੈ ਕਿਸਾਨਾਂ ਨਾਲ, ਨਰਮੇ ਵਾਲੇ ਤੇ ਕਿੰਨੂ ਵਾਲੇ ਸਾਰੇ ਰੁਲ ਰਹੇ ਆ। ਬਜਰੰਗ ਭਾਦੂ ਜੀ, ਸਤੀਸ਼ ਮੇਡਾ ਜੀ, ਜਿਹੜੇ ਜਿਹੜੇ ਵੀਰ ਜੁੜਦੇ ਜਾ ਰਹੇ ਆ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ। ਕਮੈਂਟ ਜ਼ਰੂਰ ਕਰੋ ਵੀਰੋ। ਰੇਟ ਆ ਜਿਹੜਾ ਬੜਾ ਮੰਦਾ ਚੱਲ ਰਿਹਾ ਕੱਲ ਨੂੰ, ਕਿਉਂਕਿ ਸ਼ਨੀਵਾਰ ਕੱਲ ਮੰਡੀ ਬੰਦ ਰਹਿਣੀ ਹੈ ਤੇ ਅੱਜ ਮਾਲ ਜਾਣਾ ਹੈ ਤੇ ਐਤਵਾਰ ਫਿਰ ਬੋਲੀ ਹੋਣੀ ਹੈ, ਤਾਂ ਉਹਦੇ ਕਰਕੇ ਵੀ ਕਿਤੇ ਨਾ ਕਿਤੇ ਅਸਰ ਹਰ ਹਫ਼ਤੇ ਆ ਜਿਹੜਾ ਉਹ ਪੈਂਦਾ।
ਸੇਠ ਜੀ, ਮੰਡੀ ਦਾ ਬਹੁਤ ਬੁਰਾ ਹਾਲ ਹੈ ਸਰਦਾਰ ਜੀ।
ਲਾਈਵ ਤੁਹਾਨੂੰ ਦਿਖਾ ਰਹੇ ਆ ਵੀਰੋ ਅਬੋਹਰ ਕਿੰਨੂ ਮੰਡੀ ਤੋਂ ਅੱਜ ਦੇ ਜਿਹੜੇ ਭਾਅ ਕੀ ਰਹੇ ਆ। ਸੱਤ ਅੱਠ ਰੁਪਏ ਜਿਹੜੀ ਹੁਣ ਤੱਕ ਆਪਣੀ ਗੱਲਬਾਤ ਹੋਈ ਆ। ਆਹ ਕੀ ਰੇਟ ਵਿਕਿਆ?
ਵਿਕਿਆ ਨਹੀਂਗਾ?
ਇਹਨਾਂ ਨੂੰ ਨੌਂ ਰੁਪਏ ਰੇਟ ਲੱਗਿਆ ਜੀ।
ਇਹਦਾ ਨੌਂ ਰੁਪਏ ਰੇਟ ਲੱਗਿਆ, ਇਹ ਵੀ ਨਹੀਂ ਵੇਚਿਆ ਬਾਈ ਨੇ।
ਬਹੁਤ ਬੁਰਾ ਹਾਲ ਹੈ ਸਰਦਾਰ।
ਕਹਿੰਦੇ ਵੀ ਵਿਕ ਨਹੀਂ ਰਿਹਾ ਕਿਉਂਕਿ ਇਹ ਕਿਤੇ ਨਾ ਕਿਤੇ ਜਿਹੜਾ ਸ਼ਨੀਵਾਰ ਨੂੰ ਕੱਲ ਮੰਡੀ ਬੰਦ ਹੈ, ਤਾਂ ਉਹਦੇ ਕਰਕੇ। ਆ ਸਰ, ਆਹ ਤਿੰਨ ਰੁਪਏ ਕਿਲੋ ਵਿਕਿਆ, ਤੁਸੀਂ ਵੇਖ ਲਓ ਵੀਰੋ, ਤਿੰਨ ਰੁਪਏ ਕਿਲੋ। ਕੀ ਬਚੂਗਾ ਕਿਸਾਨ ਨੂੰ, ਕੀ ਫਾਇਦਾ ਹੋਊਗਾ? ਕਈ ਵਾਰੀ ਤਾਂ ਇਹ ਲੱਗਦਾ ਹੈ ਕਿ ਪੱਲੋਂ ਨਾ ਪੈ ਜਾਣ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ। ਕੀ ਰੇਟ ਵਿਕਿਆ?
ਨਹੀਂ ਵਿਕਿਆ ਜੀ।
ਕਿੰਨ ਲੱਗਿਆ ਕੀ ਹੈ?
ਪੌਣੇ ਗਿਆਰਾਂ ਲੱਗੇ ਨੇ, ਸੁਪਰ ਮਾਲ ਹੈ।
ਪੌਣੇ ਗਿਆਰਾਂ ਰੁਪਏ ਸੁਪਰ ਮਾਲ ਬਾਈ ਦਾ। ਕਿਹੜਾ ਕਿਹੜਾ ਪਿੰਡ ਹੈ?
ਚਾਹੀਏ।
ਬੱਲੂਆਣਾ ਪਿੰਡ ਹੈ ਜੀ।
ਆ ਬੱਲੂਆਣੇ ਤੋਂ ਆਏ ਆ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਮੁੰਸ਼ੀ ਰਾਮ ਹੈ ਜੀ।
ਕਿੰਨਾ ਕਿੰਨੂ ਲੈ ਕੇ ਆਏ?
ਅਸੀਂ ਲਿਆਇਆ ਹੈ ਇੱਕ ਸੌ ਤੇ ਪੰਜ ਕਰੇਟਾਂ।
ਆਹ ਵਾਲਾ ਮਾਲ ਹੈ?
ਨਹੀਂ ਜੀ, ਇਹ ਹੈਗੇ ਨੇ ਬਾਈ ਕਰੇਟਾਂ ਤੇ ਬਾਕੀ ਚੁਰਾਸੀ ਕਰੇਟਾਂ ਹਰੇ ਦੀਆਂ ਨੇ।
ਹਾਂ, ਅੱਛਾ, ਤੇ ਇਹਦਾ ਇਹਦਾ ਰੇਟ ਕੀ ਲੱਗਿਆ?
ਇਹਦਾ ਪੌਣੇ ਗਿਆਰਾਂ ਲੱਗਿਆ ਹੈ ਤੇ ਬਾਕੀ ਦੇ ਉਹਦਾ ਲੱਗਿਆ ਚਾਰ ਰੁਪਏ।
ਹਾਂ, ਅੱਛਾ, ਨਹੀਂ ਆ ਪੌਣੇ ਗਿਆਰਾਂ ਤਾਂ ਰੰਗੀਨ ਮਾਲ ਵਧੀਆ ਨਹੀਂ?
ਹਾਂ, ਇਹ ਵਧੀਆ ਹੈ।
ਤੇ ਕਾਰਨ ਫਿਰ?
ਕਾਰਨ ਮੰਦੇ ਦੇ ਕਾਰਨ ਹੈ ਜੀ, ਬਸ ਲੈ ਹੀ ਨਹੀਂ ਕੋਈ ਰਿਹਾ।
ਪੌਣੇ ਗਿਆਰਾਂ ਦਿੱਤਾ ਨਹੀਂ?
ਨਹੀਂ ਜੀ, ਨਹੀਂ।
ਕੀ ਰੇਟ ਮੰਗਿਆ ਆਪਾਂ?
ਆਪਾਂ ਬਾਰਾਂ ਰੁਪਏ ਮੰਗਿਆ।
ਬਾਰਾਂ।
ਹਾਂਜੀ।
ਤਾਂ ਵੇਖ ਸਕਦੇ ਹੋ ਤੁਸੀਂ ਬੱਲੂਆਣੇ ਤੋਂ ਬਾਈ ਲੈ ਕੇ ਆਇਆ, ਮਾਲ ਦੀ ਕੁਆਲਿਟੀ ਦੇਖ ਲਓ।
ਇਹ ਬਾਈ ਚੌਵੀ ਰੁਪਏ ਕਿਲੋ ਵਾਲਾ ਇੰਨਾ ਸੁਪਰ ਕੁਆਲਿਟੀ ਨਾ।
ਬਾਈ ਕਹਿੰਦਾ ਬਾਈ ਚੌਵੀ ਰੁਪਏ ਕਿਲੋ ਵਾਲਾ ਸੁਪਰ ਮਾਲ ਹੈ, ਪਰ ਪੌਣੇ ਗਿਆਰਾਂ ਰੁਪਏ ਲੱਗਿਆ ਤੇ ਉਹ ਵੀ ਬਾਰਾਂ ਰੁਪਏ ਤੇ ਆ ਗਿਆ, ਪਰ ਬਾਰਾਂ ਰੁਪਏ ਵੀ ਗੱਲ ਹੈ ਜਿਹੜੀ ਬਣੀ ਨਹੀਂ ਗੀ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਤੋਂ ਅੱਜ ਦੇ ਜਿਹੜੇ ਭਾਅ ਹੈ ਉਹ ਤੁਹਾਨੂੰ ਦੱਸ ਦਈਏ ਕਿ ਕੱਲ ਸ਼ਨੀਵਾਰ ਛੁੱਟੀ ਹੋਣ ਕਾਰਨ ਕਿਤੇ ਨਾ ਕਿਤੇ ਜਿਹੜਾ ਰੇਟ ਹੈ ਉਹ ਨਹੀਂ ਲੱਗ ਰਿਹਾ, ਇਹਦਾ ਅਸਰ ਹੈ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਵਿਕਿਆ ਹੈ ਤਾਂ ਉਹਦਾ ਜਿਹੜਾ ਅਸਰ ਹੈ ਉਹ ਵੇਖਣ ਨੂੰ ਮਿਲ ਰਿਹਾ। ਬੜੇ ਘੱਟ ਹੈ ਜਿਹੜੇ ਰੇਟ ਮਿਲ ਰਿਹਾ, ਜਿਹਦੇ ਕਰਕੇ ਕਿਸਾਨਾਂ 'ਚ ਨਿਰਾਸ਼ਾ ਜਿਹੜੀ ਉਹ ਪਾਈ ਜਾ ਰਹੀ ਹੈ। ਕੀ ਹਾਲ ਚਾਲ?
ਵੀਰੇ, ਹਿੰਦੀ ਬਣਾਓ ਯਾਰ।
ਰੇਟ ਹੈ ਜਿਹੜਾ
ਦਸ ਰੁਪਏ ਕਰੇਟ ਵਿਕਿਆ ਜੀ ਇੱਧਰ, ਦਸ ਰੁਪਏ ਕਰੇਟ ਵਿਕਿਆ।
ਹੈ ਅਬੋਹਰ ਦੇਖ ਸਕਦੇ ਹੋ ਤੁਸੀਂ, ਸ਼ਨੀਵਾਰ ਕਰਕੇ ਜਿਹੜਾ ਕੱਲ ਸ਼ਨੀਵਾਰ ਮੰਡੀ ਬੰਦ ਰਹਿਣੀ ਹੈ।
ਇਹ ਦੇਖੋ ਜੀ, ਇੰਨਾ ਵਧੀਆ ਮਾਲ ਹੈਗਾ, ਦਸ ਰੁਪਏ ਕਰੇਟ ਵਿਕਿਆ ਜੀ। ਤੇ ਉਧਰ ਉਹ ਤੇਈ ਕਰੇਟਾਂ ਉਧਰ ਹੈਗੀਆਂ, ਉਹ ਵੀ ਦਸ ਰੁਪਏ ਵਿਕਿਆ ਜੀ।
ਆਹ ਤੁਸੀਂ ਦੇਖ ਸਕਦੇ ਹੋ, ਦਸ ਰੁਪਏ ਕਰੇਟ ਵਿਕੀ ਹੈ, ਦਸ ਰੁਪਏ ਕਿਲੋ ਨਾ ਸਮਝ ਲਿਓ ਭਰਾਵੋ,
ਦਸ ਰੁਪਏ ਕਰੇਟ ਹੈ।
ਦਸ ਰੁਪਏ ਕਰੇਟ।
ਹਾਂਜੀ, ਪੱਚੀ ਕਿਲੋ ਮਾਲ ਦਸ ਰੁਪਏ, ਪੱਚੀ ਕਿਲੋ ਮਾਲ ਦਸ ਰੁਪਏ ਕਰੇਟ ਵਿਕਿਆ ਜੀ।
ਹਾਂ, ਕਿਹੜਾ ਪਿੰਡ ਹੈ?
ਚੂੜੀ ਵਾਲ ਧੰਨਾ ਪਿੰਡ ਹੈ ਜੀ ਆਪਣਾ।
ਅੱਛਾ,
ਹਾਂਜੀ।
ਬਾਈ ਕਹਿੰਦਾ ਵੀ ਕਰੇਟ ਹੈ ਜਿਹੜੀ ਉਹ ਬੜੀ ਸਸਤੀ ਹੈ ਜਿਹੜੀ ਉਹ ਵਿਕੀ ਹੈ। ਲਾਈਵ ਤੁਹਾਨੂੰ ਦਿਖਾ ਰਹੇ ਆ ਅਬੋਹਰ ਕਿੰਨੂ ਮੰਡੀ ਤੋਂ ਜਿਹੜੀਆਂ ਸਿੱਧੀਆਂ ਤਸਵੀਰਾਂ ਉਹ
ਇਹ ਇਹ ਵੇਖੋ ਜੀ, ਦਸ ਰੁਪਏ ਕਰੇਟਾਂ ਵਿਕੀਆਂ ਜੀ।
ਆ ਇੱਧਰ ਵੀ ਪਈਆਂ।
ਪੱਚੀ ਕਿਲੋ ਮਾਲ ਦਸ ਰੁਪਏ ਕਰੇਟ ਦੇ ਹਿਸਾਬ ਨਾਲ ਵਿਕਿਆ ਜੀ।
ਦਸ ਰੁਪਏ ਕਰੇਟ ਵਿਕਿਆ।
ਕੋਈ ਹਾਲ ਨਹੀਂ ਜਮੀ।
ਕੀ ਹਾਲ ਆ, ਤੁਸੀਂ ਆਪ ਵੇਖ ਲਓ ਕਿਸਾਨਾਂ ਦਾ ਮੰਦੇ ਹਾਲ ਆ। ਜੇ ਇਹ ਭਾਅ ਵਿਕ ਰਿਹਾ ਮਾਲ, ਕਿਵੇਂ ਜਿਹੜੀ ਗੱਡੀ ਹੈ ਉਹ ਕਿਸਾਨਾਂ ਦੀ ਚੱਲੂਗੀ? ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਵੇਖ ਸਕਦੇ ਹੋ, ਮੰਡੀ ਦੇ ਵਿੱਚ ਕਿੰਨਾ ਮਾਲ ਹੈ ਜਿਹੜਾ ਅੱਜ ਆਇਆ ਹੋਇਆ। ਸ਼ੇਅਰ ਵਾਲਾ ਬਟਨ ਨੱਪੀ ਜਾਓ ਵੀਰੋ, ਸ਼ੇਅਰ ਜ਼ਰੂਰ ਕਰੋ। ਅਬੋਹਰ ਕਿੰਨੂ ਮੰਡੀ ਤੋਂ ਸਿੱਧਾ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਦਿਨ ਸ਼ੁੱਕਰਵਾਰ ਦੇ ਭਾਅ। ਸ਼ਨੀਵਾਰ ਨੂੰ ਕੱਲ ਮੰਡੀ ਹੈ ਜਿਹੜੀ ਬੰਦ ਰਹਿਣੀ, ਉਹਦੇ ਕਰਕੇ ਜਿਹੜਾ ਮੰਦੇ ਦੀ ਮਾਰ ਹੈ, ਰੇਟ ਹੈ ਜਿਹੜਾ ਬੜਾ ਘੱਟ ਹੈ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ। ਤਾਂ ਅੱਜ ਦੇ ਜਿਹੜੇ ਭਾਅ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਹਾਂ ਵੀ ਅੱਜ ਦੇ ਕੀ ਭਾਅ ਰਹੇ ਆ। ਗੱਲਬਾਤ ਕਰਾਂਗੇ ਆਪਾਂ ਵੀ ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਅਬੋਹਰ ਕਿੰਨੂ ਮੰਡੀ ਤੋਂ ਸਿੱਧੀਆਂ ਤਸਵੀਰਾਂ। ਕੱਲ ਸ਼ਨੀਵਾਰ ਬੋਲੀ ਬੰਦ ਰਹਿਣੀ ਹੈ। ਬੋਲੀ ਬੰਦ ਰਹਿਣ ਕਾਰਨ ਜਿਹੜਾ ਅਸਰ ਹੈ ਉਹ ਬੋਲੀ ਤੇ ਪੈ ਰਿਹਾ, ਤਾਂ ਇਸੇ ਕਰਕੇ ਜਿਹੜਾ ਰੇਟ ਅੱਜ ਘੱਟ ਮਿਲ ਰਿਹਾ। ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ। ਇਧਰ ਪੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਦਿੱਲੀ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਖੁੱਲਾ ਮਾਲ ਹੈ ਉਹ ਜਾਂਦਾ ਹੈ। ਅਬੋਹਰ ਕਿੰਨੂ ਮੰਡੀ ਤੋਂ ਜੁੜੇ ਹੋਏ ਹੋ ਤੁਸੀਂ, ਤੁਹਾਨੂੰ ਵਿਖਾ ਰਹੇ ਹਾਂ ਕਿ ਮੰਡੀ ਦੇ ਵਿੱਚ ਅੱਜ ਦੇ ਕੀ ਭਾਅ ਰਹੇ ਆ। ਤਾਂ ਮੰਦਾ ਕਿਤੇ ਨਾ ਕਿਤੇ ਜਿਹੜਾ ਵੇਖਣ ਨੂੰ ਮਿਲ ਰਿਹਾ। ਮੰਡੀ ਦੇ ਜਿਹੜੇ ਹਾਲਾਤ ਆ ਅੱਜ ਦੇ, ਕੱਲ ਸ਼ਨੀਵਾਰ ਨੂੰ ਛੁੱਟੀ ਹੈ। ਅੱਜ ਦੇ ਭਾਅ ਜਿਹੜੇ ਉਹ ਜਾਣਕਾਰੀ ਲਵਾਂਗੇ। ਇੰਦਰ ਜੀ, ਅੱਜ ਦੇ ਕੀ ਭਾਅ ਰਹੇ ਆ ਵੀਰ?
ਅਹ ਮੈਂ ਅਭੀ ਦੇਖੋ, ਮੈਂ ਪੁੱਛੋ ਮੈंने
ਫੋਨ ਤੇ ਗੱਲ ਕਰ ਰਹੇ, ਆੜ੍ਹਤੀ ਐਸੋਸੀਏਸ਼ਨ ਦੇ ਅਹੁਦੇਦਾਰ ਹੈ।
मैं आऊँ फिर करूँ बात में।
ਅੱਜ ਦੇ ਅੱਜ ਸ਼ਨੀਵਾਰ ਕਰਕੇ, ਕੱਲ ਸ਼ਨੀਵਾਰ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜੀ
ਸਰ, ਰੇਟ ਕਿਤੇ ਨਾ ਕਿਤੇ ਮੰਦਾ ਬੜਾ ਚੱਲ ਰਿਹਾ ਅੱਜ।
ਮੰਦਾ ਕੁਝ ਤਾਂ ਅਰਾਈਵਲ ਜ਼ਿਆਦਾ ਹੈ ਜੀ, ਉਹ ਉਹਦਾ ਅਸਰ ਹੈ। ਬਾਕੀ ਓਵਰਆਲ ਚੰਗੇ ਮਾਲ ਜਿਹੜੇ ਹੈ ਉਹ ਬਾਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਵਿਕੇ ਹੈ ਜੀ।
ਅੱਛਾ
ਤੇ ਜਿਹੜੇ ਮਾਲ ਐਵਰੇਜ ਮਾਲ ਹੈਗੇ ਆ ਉਹ ਅੱਠ ਦਸ ਰੁਪਏ ਦੇ ਰੇਂਜ 'ਚ ਵਿਕੇ ਹੈ। ਹਰੇ ਮਾਲ ਜਿਹੜੇ ਹੈ ਉਹ ਛੇ ਰੁਪਏ, ਸੱਤ ਰੁਪਏ, ਅੱਠ ਰੁਪਏ ਇੱਥੇ ਵਿਕੇ ਹੈ ਜੀ।
ਅੱਛਾ, ਤੇ ਨਹੀਂ ਸ਼ਨੀਵਾਰ ਕਰਕੇ ਕੋਈ ਅਸਰ ਹੈਗਾ ਅੱਜ ਵੀ? ਕੱਲ ਸ਼ਨੀਵਾਰ ਬੋਲੀ ਬੰਦ ਰਹਿਣੀ ਹੈ ਤੇ ਰੇਟ ਘੱਟ ਹੈ,
ਹਾਂ, ਸ਼ਨੀਵਾਰ ਕੇ ਅਸਰ ਤਾਂ ਹੁੰਦਾ ਹੀ ਹੈ ਜੀ। ਮਾਲ ਬਲੌਕ ਹੋ ਗਿਆ ਤਾਂ ਸੰਡੇ ਦੁਬਾਰਾ ਬੋਲੀ ਹੋਣੀ ਹੈ, ਤੇ ਉਸ ਕਰਕੇ ਵੀ ਮੈਂ ਜ਼ਮੀਂਦਾਰ ਵੀ ਐਂ ਵੇਖਦਾ ਵੀ ਮੇਰਾ ਮਾਲ ਕਲੀਅਰ ਹੋ ਜੇ। ਅਸੀਂ ਵੇਖਦੇ ਹਾਂ ਵੀ ਮਾਲ ਕਲੀਅਰ ਹੋ ਜੇ, ਚੁੰਨੀ ਠੰਨੀ ਉੱਪਰ ਨੀਚੇ ਕਰਕੇ ਮਾਲ ਵੇਚ ਦਈਏ, ਰੋਕੀਏ ਨਾ ਉਹਨੂੰ। ਨਹੀਂ ਤਾਂ ਅਸੀਂ ਜਿਵੇਂ ਅੜ ਕੇ ਮਾਲ ਵੇਚਦੇ ਹਾਂ ਵੀ ਚਲੋ ਨਾ ਵੀ ਕਹਿੰਦਾ ਕੱਲ੍ਹ ਨੂੰ ਵੇਚ ਦਾਂਗੇ, ਉਹ ਕੱਲ੍ਹ ਛੁੱਟੀ ਹੈ, ਤਾਂ ਕਰਕੇ ਥੋੜ੍ਹਾ ਉਸ ਚੀਜ਼ ਦਾ ਹੁੰਦਾ ਹੈ।
ਤੇ ਹੁਣ ਐਤਵਾਰ ਬੋਲੀ ਹੋਊਗੀ।
ਐਤਵਾਰ ਬੋਲੀ ਹੋਊਗੀ ਜੀ ਹੁਣ।
ਤੇ ਟਾਈਮਿੰਗ ਕੀ ਬੋਲੀ ਦੀ ਹੁਣ? ਤਿੰਨ ਵਜੇ ਤੋਂ?
ਤਿੰਨ ਤੋਂ ਛੇ ਵਜੇ ਦੀ ਹੈ ਟਾਈਮਿੰਗ ਜੀ, ਪਰ ਮਾਲ ਜਿਵੇਂ ਕੁਝ ਲੇਟ ਹੋ ਜਾਂਦੇ ਆ ਤਾਂ ਮਾਲ ਤੋਲਾ ਤਲਾਈ ਅੱਠ ਅੱਠ ਨੌ ਵੀ ਵੱਜ ਜਾਂਦੇ ਆ। ਬਾਕੀ ਓਵਰਆਲ ਮਾਲ ਜਿਹੜੇ ਵਿਕਦੇ ਨੇ ਉਹ ਤਿੰਨ ਤਿੰਨ ਤੋਂ ਛੇ ਦੇ ਵਿਚਾਲੇ ਵਿਕਦੇ ਨੇ।
ਕਿੰਨਾ ਕੁ ਮਾਲ ਆ ਰਿਹਾ ਹੁਣ? ਕਿੰਨਾ ਕੁ ਮਾਲ ਆ ਰਿਹਾ?
ਮਾਲ ਦੀ ਅਰਾਈਵਲ ਹੁਣ ਅੰਦਾਜ਼ਾ ਵੇਖੀਏ ਤਾਂ ਪੰਦਰਾਂ ਸੌ, ਦੋ ਹਜ਼ਾਰ ਕੁਇੰਟਲ, ਢਾਈ ਹਜ਼ਾਰ ਕੁਇੰਟਲ ਤੱਕ ਦੀ ਹੈਗੀ ਹੈ ਜੀ।
ਠੀਕ ਹੈ। ਤੇ ਰੇਟ ਰੂਟ ਵਧਣ ਦੀ ਕੋਈ ਸੰਭਾਵਨਾ ਲੱਗ ਰਹੀ ਕਿ ਨਹੀਂ?
ਤਾਂ ਰੇਟ ਵਧਣ ਦੀ ਸੰਭਾਵਨਾ ਜੀ, ਮੌਸਮ ਖੁੱਲ੍ਹਾ ਹੈ, ਪਰ ਅਰਾਈਵਲ ਜਿਹੜੀ ਹੈ ਉਹਦੇ ਕਰਕੇ ਸਾਰੀ ਮੰਡੀਆਂ 'ਚ ਵੀ ਐ ਨਹੀਂ ਵੀ ਅਬੋਹਰ ਮੰਡੀ ਕਹਿ ਦਈਏ ਆਪਾਂ, ਜਿੱਥੇ ਵੀ ਵਪਾਰੀ ਜਿਹੜੇ ਆਉਂਦੇ ਆ ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਇਹਦਾ ਰੇਟ ਕਿਉਂ ਨਹੀਂ ਤੇਜ਼ ਲਾ ਰਹੇ, ਉਹ ਸਾਰੇ ਦਾ ਉਠਾਵ ਹੈ ਨਹੀਂ ਮੰਡੀਆਂ 'ਚ। ਉਹ ਕਹਿੰਦੇ ਵੀ ਸਾਡੇ ਚੰਡੀਗੜ੍ਹ ਅੱਜ ਵਪਾਰੀ ਆਇਆ, ਕਹਿੰਦਾ ਮੇਰਾ ਦੋ ਸੌ ਰੁਪਏ ਦੇ ਕਰੇਟ ਵਿਕੀ ਹੈ, ਇਹਦਾ ਮਤਲਬ ਦਸ ਰੁਪਏ ਕਰੇਟ, ਦਸ ਰੁਪਏ ਕਿਲੋ ਦਾ ਉੱਥੇ ਵਿਕਿਆ ਜੀ।
ਜਿਵੇਂ ਕੱਲ ਮੈਂ ਇੱਕ ਰੇਹੜੀ ਤੇ ਪੁੱਛਿਆ ਮੈਂ ਕਿੰਨੂ ਕੀ ਰੇਟ ਆ, ਕਹਿੰਦਾ ਤੀਹ ਰੁਪਏ।
ਹਾਂਜੀ,
ਮੈਂ ਕਿਹਾ ਯਾਰ ਆਇਆ ਤੈਨੂੰ ਪੰਦਰਾਂ ਦਵਾ ਕੇ ਲਿਆਉ।
ਨਹੀਂ ਰੇੜੀ ਵਾਲਾ ਦਾ ਤਾਂ ਆਪਾਂ ਕੰਸੈਪਟ ਉਹਨੇ ਇੱਕ ਕਰੇਟ ਲੈ ਕੇ ਜਾਣਾ ਜੀ, ਉਹ ਦਿਹਾੜੀ ਵਾਲਾ ਬੰਦਾ ਉਹਨੇ ਆਪਦੇ ਤਿੰਨ ਸੌ ਜਾਂ ਚਾਰ ਸੌ ਰੁਪਏ ਉਹਦੇ 'ਚ ਕੱਢਣੇ ਆ, ਉਹ ਤਾਂ ਕਰਕੇ ਚਲੋ ਇੱਕ ਕਰੇਟ ਵੇਚਦਾ, ਲਾਸਟ ਦੇ ਵਿੱਚ ਉਹ ਸ਼ਾਮ ਨੂੰ ਰਹਿ ਜਾਂਦਾ, ਉਹ ਜਿਵੇਂ ਵੀ ਕਹੇ ਵੀ ਆ ਲਓ ਜੀ ਪੰਜਾਹ ਰੁਪਏ ਦਾ ਸਾਰਾ ਹੀ ਲੈ ਜਾਓ। ਹਾਂ, ਛੋਟਾ ਮਾਲ ਹੈ ਜਿਵੇਂ ਨਿਕਲ ਜਾਂਦਾ ਉਹਦਾ, ਉਹਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ, ਆਪਾਂ ਥੋਕ ਮਾਰਕੀਟ ਨੂੰ ਕੰਪੇਅਰ ਕਰ ਸਕਦੇ ਹਾਂ।
ਤੇ ਹੁਣ ਪਿੰਡਾਂ ਪੁੰਡਾਂ ਦੇ ਸੌਦੇ ਹੋ ਰਹੇ ਆ ਕਿ ਨਹੀਂ ਹੋ ਰਹੇ
ਸੌਦੇ ਚੰਗੇ ਮਾਲਾਂ ਦੇ ਵੈਕਸਿੰਗ ਪਲਾਂਟ ਵਾਲੇ ਲੈ ਰਹੇ ਜੀ, ਸਾਊਥ ਮਾਲ ਜਾ ਰਿਹਾ ਹੈ, ਉਹਨਾਂ ਦੇ ਸੌਦੇ ਜਿਹੜੇ ਅੱਠ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਦੇ ਵਿਚਾਲੇ ਸੌਦੇ ਹੋਏ ਆ ਜੀ।
ਪਿੰਡਾਂ ਦੇ ਵਿੱਚ?
ਹਾਂ, ਪਿੰਡਾਂ ਦੇ ਵਿੱਚ
ਨਹੀਂ ਉਹ ਉੱਕੇ ਪੁੱਕੇ ਹੋ ਰਹੇ ਆ, ਕਿੱਦਾਂ ਹੋ ਰਹੇ?
ਕੁਝ ਤੋਲ ਕੇ ਹੋਏ ਜੀ, ਕੁਝ ਉੱਕੇ ਹੋਏ। ਉੱਕੇ ਦੇ ਵਿੱਚ ਵਜਨ ਐਤਕੀ ਜ਼ਿਆਦਾ ਨਿਕਲ ਰਿਹਾ ਜੀ, ਅੰਦਾਜ਼ਾ ਆਪਾਂ ਕਹਿ ਦਈਏ ਵੀ ਠੇਕੇਦਾਰ ਦਾ ਵੀ ਵੱਧ ਰਿਹਾ ਜੀ, ਫਾਰਮਰ ਦਾ ਵੀ ਵੱਧ ਰਿਹਾ। ਫਾਰਮਰ ਜਿੱਤੇ ਇੱਕ ਆਪਣੇ ਸੌ ਰਿਹਾ ਵੀ ਸੌ ਕੁਇੰਟਲ ਨਿਕਲ ਰਿਹਾ, ਉਹ ਤੇ ਡੇਢ ਸੌ ਕੁਇੰਟਲ ਮਾਲ ਨਿਕਲ ਰਿਹਾ।
ਅੱਛਾ,
ਅੰਦਾਜ਼ੇ ਜਿਹੜੇ ਵੱਧ ਰਹੇ, ਤਾਂ ਕਰਕੇ ਵਪਾਰੀ ਉੱਕੇ ਦੀ ਕੋਸ਼ਿਸ਼ ਕਰਦਾ ਵੀ ਚਲੋ ਗੈਪ ਰਹਿ ਜਾਂਦਾ ਵਜਨ ਦਾ, ਉਸ ਤੇ ਦਸ ਰੁਪਏ ਸੋਚ ਕੇ ਲੈਂਦੇ ਆ ਤੇ ਵਜਨ ਜ਼ਿਆਦਾ ਨਿਕਲ ਜਦੋਂ ਅੱਠ ਰੁਪਏ ਪੈਂਦਾ ਉਹ।
ਠੀਕ ਹੈ। ਤਾਂ ਇਹ ਅੱਜ ਦੇ ਭਾਅ ਤੁਹਾਨੂੰ ਦੱਸ ਦਈਏ ਵੀ ਤਿੰਨ ਚਾਰ ਰੁਪਏ ਤੋਂ ਲੈ ਕੇ ਜਿਹੜਾ ਭਾਅ ਹੈ ਉਹ ਤੇਰਾਂ ਰੁਪਏ ਤੱਕ ਮੰਡੀ ਦੇ ਵਿੱਚ ਰਿਹਾ। ਆਹ ਕੀ ਰੇਟ ਵਿਕਿਆ?
ਇਹ ਸਾਢੇ ਬਾਰਾਂ ਰੁਪਏ ਲਿੱਤਾ ਜੀ।
ਸਾਢੇ ਬਾਰਾਂ, ਸਾਢੇ ਬਾਰਾਂ ਰੁਪਏ ਵਿਕਿਆ ਵਾਲਾ ਮਾਲ ਵੀਰੋ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੇ ਇੱਧਰ ਜਿਵੇਂ ਆਹ ਹੋ ਗਿਆ।
ਇਹ ਮਾਲ ਇਹ ਹਰੇ ਮਾਲਾਂ 'ਚ ਹੈ ਜੀ, ਹਰੇ ਮਾਲਾਂ 'ਚ ਉਹ ਪਿਓਰ ਹਰਾ ਹੀ ਹੈ ਜੀ।
ਅੱਛਾ, ਤੇ ਉਹ ਜਿਵੇਂ ਪਿਓਰ ਹਰਾ ਵੀ ਹਲੇ ਆਉਂਦਾ ਯਾਰ, ਉਹ ਹਲੇ ਵੀ ਆ ਰਿਹਾ ਹਰਾ, ਕਾਰਨ ਨਹੀਂ ਹਰਾ ਵੀ ਹਲੇ ਕਿਉਂ ਆ ਰਿਹਾ ਯਾਰ?
ਹਾਂ, ਪਿਓਰ ਹਰਾ ਹੈ ਜੀ, ਉਹ ਛੇ ਛੇ ਰੁਪਏ ਕਿਲੋ ਜੀ।
ਹੁਣ ਤੱਕ ਰੰਗ
ਇਹ ਕੁਛ ਬਾਗਾਂ 'ਚ ਨਹੀਂ, ਜਦੋਂ ਕੋਈ ਧੁੱਪ ਸਹੀ ਨਹੀਂ ਲੱਗ ਰਹੀ ਆ ਉਹਨਾਂ ਦਾ।
ਆਹ ਛੇ ਰੁਪਏ ਵਿਕਿਆ ਹਰਾ ਮਾਲ, ਤੁਸੀਂ ਦੇਖ ਸਕਦੇ ਹੋ। ਕਿਤੇ ਨਾ ਕਿਤੇ ਕੁਆਲਿਟੀ ਕਰਕੇ ਰੇਟ ਜਿਹੜਾ ਪ੍ਰਭਾਵਿਤ ਵੀ ਹੁੰਦਾ ਹੈ, ਇਹ ਕਹਿਣਾ ਹੈਗਾ ਇਹਨਾਂ ਦਾ ਵੀ ਰੇਟ ਉਹਦੇ ਕਰਕੇ ਪ੍ਰਭਾਵਿਤ ਹੁੰਦਾ ਹੈ। ਪਰ ਸ਼ਨੀਵਾਰ ਦਾ ਵੀ ਜਿਹੜਾ ਅਸਰ ਹੈ ਉਹ ਅੱਜ ਜਿਹੜੀ ਮੰਡੀ ਹੈ ਕਲੀਅਰ ਕਰਨੀ ਹੁੰਦੀ ਹੈ ਆੜ੍ਹਤੀਆਂ ਨੇ, ਵਪਾਰੀਆਂ ਨੇ ਵੀ, ਤਾਂ ਇਸ ਕਰਕੇ ਜਿਹੜਾ ਅੱਜ ਮਾਲ ਹੈ ਉਹ ਅਰਾਈਵਲ ਉਵੇਂ ਹੀ ਹੁੰਦੀ ਹੈ ਰੋਜ਼ ਦੀ ਤਰ੍ਹਾਂ ਤੇ, ਪਰ ਅੱਜ ਜਿਹੜਾ ਮਾਲ ਖਰੀਦ ਹੈ ਉਹ ਘੱਟ ਹੁੰਦੀ ਹੈ। ਤਾਂ ਅਬੋਹਰ ਕਿੰਨੂ ਮੰਡੀ ਤੋਂ ਜੁੜੇ ਹੋਏ ਹੋ ਵੀਰੋ ਤੁਸੀਂ, ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਦੇ ਜਿਹੜੇ ਰੇਟ ਆ ਉਹ ਤਿੰਨ ਚਾਰ ਰੁਪਏ ਤੋਂ ਲੈ ਕੇ ਤੇਰਾਂ ਰੁਪਏ ਤੱਕ ਮੰਡੀ ਦੇ ਵਿੱਚ ਜਿਹੜਾ ਮਾਲ ਹੈ ਉਹ ਵਿਕਿਆ। ਤੇਰਾਂ ਰੁਪਏ ਦਾ ਕੋਈ ਵਧੀਆ ਕੁਆਲਿਟੀ ਵਾਲਾ ਵਿਕਿਆ, ਬਾਰਾਂ ਸਾਢੇ ਬਾਰਾਂ ਵਾਲਾ ਤੁਹਾਨੂੰ ਵਿਖਾ ਵੀ ਦਿੱਤਾ ਵੀ ਇਦਾਂ ਦਾ ਜਿਹੜਾ ਮਾਲ ਹੈ ਉਹ ਮੰਡੀ ਦੇ ਵਿੱਚ ਆਇਆ ਹੋਇਆ। ਕੀ ਰੇਟ ਵਿਕਿਆ?
ਕੀ ਹਾਲ ਹੈ ਜੀ? ਬਹੁਤ ਵਧੀਆ ਜੀ।
ਕੀ ਰੇਟ ਵਿੱਚ ਹੈ?
ਇਹ ਇਹ ਨੌ ਰੁਪਏ ਵਿਕਿਆ ਜੀ।
ਨੌ ਰੁਪਏ ਵਿਕਿਆ ਮਾਲ, ਵੇਖ ਸਕਦੇ ਹੋ ਤੁਸੀਂ।
ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਸਿੱਧੀਆਂ ਤਸਵੀਰਾਂ, ਬੋਲੀ ਜਿਹੜੀ ਅੱਜ ਦੀ ਕੀ ਭਾਅ ਰਹੀ ਹੈ, ਉਹ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਕੀ ਹਾਲ ਹੈ ਜੀ? ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ, ਤੁਹਾਨੂੰ ਜਾਣਕਾਰੀ ਹੈ ਜਿਹੜੀ ਦੇਵਾਂ। ਗੋਲਡੀ, ਕੀ ਹਾਲ ਹੈ ਵੀਰੇ?
ਬਹੁਤ ਵਧੀਆ ਸਰ ਜੀ।
ਕੀ ਭਾਅ ਰਹੇ ਅੱਜ ਦੇ?
ਅੱਜ ਦਾ ਬਾਜ਼ਾਰ ਜੀ ਗਿਆਰਾਂ, ਬਾਰਾਂ, ਸਾਢੇ ਬਾਰਾਂ, ਤੇਰਾਂ ਤੱਕ ਹਾਈਐਸਟ ਵਿਕੇ।
ਹਾਂ।
ਹਾਂਜੀ।
ਤੇ ਡਾਊਨ?
ਡਾਊਨ ਜੀ ਸੱਤ, ਸਾਢੇ ਸੱਤ ਰੁਪਏ। ਚੰਗੇ ਰੰਗੀਨ ਮਾਲ ਦੀ ਪੋਜੀਸ਼ਨ ਵਧੀਆ।
ਅੱਛਾ।
ਹਾਂ, ਗ੍ਰੇਡਿੰਗ ਵਾਲੇ ਮਾਲ ਵਧੀਆ ਵਿਕ ਰਹੇ ਆ।
ਤੇ ਬੱਬੂ ਧਾਲੀਵਾਲ ਲੈ ਕੇ ਆਇਆ ਅੱਜ ਕਿ ਨਹੀਂ?
ਅੱਜ ਨਹੀਂ ਆਏ ਜੀ ਉਹ।
ਅੱਛਾ, ਠੀਕ ਹੈ।
ਹਾਂਜੀ।
ਤਾਂ ਅਬੋਹਰ ਕਿੰਨੂ ਮੰਡੀ ਅੱਜ ਦੇ ਮਾਲ ਦਾ ਜਿਹੜਾ ਰੇਟ ਹੈ ਤੇਰਾਂ ਰੁਪਏ ਤੱਕ, ਕਰੀਬ ਚਾਰ ਪੰਜ ਰੁਪਏ ਤੋਂ, ਚਾਰ ਰੁਪਏ ਤੋਂ ਲੈ ਕੇ ਤੇਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਅਬੋਹਰ ਮੰਡੀ ਦੇ ਵਿੱਚ ਵਿਕਿਆ। ਲਾਈਵ ਬੋਲੀ ਦਿਖਾ ਦਈਏ, ਸਵਾ ਨੌ ਰੁਪਏ।
ਸਵਾ ਨੌ, ਸਵਾ ਨੌ, ਸਵਾ ਨੌ, ਜੈ ਸਵਾ ਨੌ, ਜੈ ਸਵਾ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਜੈ ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਜੈ ਜੈ ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਜੈ ਡਾਕਟਰ ਸਾਹਿਬ ਜੀ, ਸਾਢੇ ਨੌ ਰੁਪਏ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਨੌ, ਸਾਢੇ ਆ ਪਿਕਅਪ ਜਿੰਨੀਆਂ ਨਿਕਲੀਆਂ ਹੁੰਦੀਆਂ ਨੇ ਗਿਣਤੀ ਨਹੀਂ ਕੀਤੀ।
ਸਵਾ ਨੌ ਰੁਪਏ।
ਸਾਢੇ ਨੌ, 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 ਚਾਲੀ ਹਾਂ, ਪੌਣੇ ਦਸ, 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 ਜੈ ਪੌਣੇ ਦਸ, ਦਸ ਰੁਪਏ, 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 ਵਪਾਰੀ ਖੜੇ ਨੇ ਇੱਥੇ। ਦਸ ਰੁਪਏ, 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 ਲਾਈਵ ਚੱਲ ਰਹੀ ਬੋਲੀ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਜੈ ਦਸ ਰੁਪਏ, ਦਸ ਰੁਪਏ, ਸਵਾ ਦਸ, ਸਵਾ ਦਸ, ਸਵਾ ਦਸ, ਸਵਾ ਦਸ, ਸਵਾ ਦਸ, ਸਾਢੇ ਦਸ, ਸਾਢੇ ਦਸ, ਸਾਢੇ ਦਸ, ਸਾਢੇ ਦਸ, ਸਾਢੇ ਦਸ, ਸਾਢੇ ਦਸ, ਜੈ ਜੈ ਡਾਕਟਰ ਸਾਹਿਬ, ਸਾਢੇ ਦਸ, ਸਾਢੇ ਦਸ, ਸਾਢੇ ਦਸ ਰੁਪਏ ਵਿਕਦਾ ਬਾਬੇ, ਸਾਢੇ ਦਸ, ਸਾਢੇ ਦਸ ਵਿਕਦਾ, ਸਾਢੇ ਦਸ, ਜੈ ਜੈ ਸਾਢੇ ਦਸ, ਜੈ ਸਾਢੇ ਦਸ, ਚਲੋ ਵਿਕੇ ਸਾਢੇ ਦਸ। ਦੇਖੀਏ ਬਾਬਾ, ਬੋਲੋ ਬੋਲੋ ਬੋਲੋ, ਬਣਾ ਹੌਸਲਾ। ਹਾਂਜੀ, ਆ ਲਿਖੋ ਸਾਢੇ ਦਸ ਰੁਪਏ। ਆਕਾਸ਼ ਦੇ ਨਾ ਕਰ ਦੇ।
ਚੱਲ।
ਸਾਢੇ ਦਸ ਰੁਪਏ ਜਿਹੜਾ ਕਿੰਨੂ ਹੈ, ਆਹ ਵਾਲਾ ਲਾਈਵ ਬੋਲੀ ਤੁਹਾਨੂੰ ਦਿਖਾਈ ਹੈ, ਸਾਢੇ ਦਸ ਰੁਪਏ ਵਿਕਿਆ ਅੱਜ। ਜਿਹੜਾ ਕਿਤੇ ਨਾ ਕਿਤੇ ਕੱਲ੍ਹ ਨੂੰ ਸ਼ਨੀਵਾਰ ਬੋਲੀ ਬੰਦ ਰਹਿਣੀ ਹੈ, ਉਹਦੇ ਕਰਕੇ ਰੇਟ ਤੇ ਅਸਰ ਵੇਖਣ ਨੂੰ ਮਿਲ ਰਿਹਾ। ਰੇਟ ਹੈ ਜਿਹੜਾ ਉਹ ਘੱਟ ਵੇਖਣ ਨੂੰ ਮਿਲ ਰਿਹਾ ਤੇ ਅੱਜ ਦੇ ਰੇਟ ਹੋਈ ਚਾਰ ਰੁਪਏ ਤੋਂ ਲੈ ਕੇ ਤੇਰਾਂ ਰੁਪਏ ਤੱਕ ਜਿਹੜਾ ਮੰਡੀ ਦੇ ਵਿੱਚ ਵਿਕਿਆ ਚੱਲ ਰਿਹਾ। ਜਿਹੜਾ ਉਹ ਚਾਰ ਰੁਪਏ ਤੋਂ ਲੈ ਕੇ ਇਧਰ ਪੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਧਰ ਪੈਕਿੰਗ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਲਾਈਵ ਤਸਵੀਰਾਂ ਸਿੱਧੀਆਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਦਿਖਾ ਰਹੇ ਹਾਂ। ਅੱਜ ਦੇ ਜਿਹੜੇ ਕੀ ਭਾਅ ਹੈ ਤੁਸੀਂ ਦੇਖ ਸਕਦੇ ਹੋ। ਤਾਂ ਪੈਕਿੰਗ ਕਰਕੇ ਜਿਹੜਾ ਕਿੰਨੂ ਹੈ ਉਹ ਨਾਲੋਂ ਨਾਲ ਬਾਹਰਲੀਆਂ ਮੰਡੀਆਂ ਵਿੱਚ ਭੇਜਣ ਵਾਸਤੇ। ਦਵਿੰਦਰ ਜੀ ਪ੍ਰਧਾਨ ਜੀ ਧੰਨਵਾਦ, ਲਖਵੀਰ ਜੀ, ਸੁਖਵੀਰ ਚਹਿਲ ਜੀ, ਪੰਦਰਾਂ ਰੁਪਏ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਸੁਰਿੰਦਰ ਔਲਖ ਜੀ, ਭੁੱਲਰ ਸਾਹਿਬ ਜੁੜੇ ਆ, ਤੁਹਾਨੂੰ ਦਿਖਾ ਰਹੇ ਆ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਅਬੋਹਰ ਕਿੰਨੂ ਮੰਡੀ ਅੱਜ ਦੇ ਜਿਹੜੇ ਭਾਅ ਚਾਰ ਰੁਪਏ ਤੋਂ ਬਾਰਾਂ ਤੇਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕ ਰਿਹਾ। ਸਿੱਧੀਆਂ ਤਸਵੀਰਾਂ ਤੁਹਾਨੂੰ ਮੰਡੀ ਤੋਂ ਵਿਖਾ ਰਹੇ ਆ। ਅੱਜ ਸ਼ਨੀਵਾਰ ਕਰਕੇ ਕਿਤੇ ਨਾ ਕਿਤੇ ਰੇਟ ਆ ਜਿਹੜਾ ਉਹ ਪ੍ਰਭਾਵਿਤ ਹੋਇਆ, ਕਿਉਂਕਿ ਕੱਲ੍ਹ ਬੋਲੀ ਹੈ ਜਿਹੜੀ ਸ਼ਨੀਵਾਰ ਨੂੰ ਬੰਦ ਰਹਿਣੀ ਹੈ ਤੇ ਐਤਵਾਰ ਮਾਲ ਆਉਣਾ, ਇਸ ਕਰਕੇ ਜਿਹੜਾ ਮਾਲ ਹੈ ਉਹ ਕਲੀਅਰ ਕੀਤਾ ਜਾ ਰਿਹਾ। ਕਿਵੇਂ ਹਰਪ੍ਰੀਤ, ਠੀਕ ਠਾਕ? ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ। ਅੱਜ ਦੇ ਜਿਹੜੇ ਭਾਅ ਆ ਉਹ ਕੀ ਰਹੇ ਆ ਤੁਹਾਨੂੰ ਦਿਖਾ ਰਹੇ ਆ। ਕਿੰਨੂ ਮੰਡੀ ਤੋਂ ਲਾਈਵ ਜਿਹੜਾ ਭਾਅ ਹੈ ਉਹ ਚਾਰ ਰੁਪਏ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ ਤੱਕ ਕਿਲੋ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ ਵੀਰੋ। ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਵੀਰਾਂ ਤੱਕ ਜਿਹੜੀ ਜਾਣਕਾਰੀ ਆ ਆਪਣੀ ਉਹ ਪਹੁੰਚ ਸਕੇ। ਤੁਹਾਨੂੰ ਵਿਖਾ ਰਹੇ ਆ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਅੱਜ ਦੇ ਜਿਹੜੇ ਭਾਅ ਕਿੰਨੂ ਆ ਜਿਹੜਾ ਮੰਡੀ 'ਚ ਆਇਆ ਹੋਇਆ। ਬੜੇ ਵੀਰਾਂ ਦਾ ਹਲੇ ਕਿੰਨੂ ਜਿਹੜਾ ਵਿਕਣ ਵਾਲਾ ਪਿਆ, ਉਹਨਾਂ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਰੇਟ ਮਿਲੂਗਾ, ਵਧੂਗਾ ਰੇਟ, ਪਰ ਨਹੀਂ ਵਧ ਰਿਹਾ। ਜਿਹੜਾ ਇਧਰ ਤੋਲਾ ਤਲਾਈ ਦਾ ਕੰਮ ਵੀ ਨਾਲੋਂ ਨਾਲ ਚੱਲ ਰਿਹਾ। ਪੈਕਿੰਗ ਕਰਕੇ ਮਾਲ ਆ ਜਿਹੜਾ ਮੰਡੀ 'ਚ ਉਹ ਬਾਹਰ ਭੇਜਣ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਸੀਂ ਜੁੜੇ ਹੋਏ ਆ ਵੀਰੋ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਤੇ ਅੱਜ ਦੇ ਜਿਹੜੇ ਰੇਟ ਹੈ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਆ। ਵਿਜੇ ਜਾਦਵ ਜੀ ਬਿਲਕੁਲ ਡਾਊਨ ਆ ਵੀਰੇ ਅੱਜ। ਰਾਜਾ ਹਰਜਿੰਦਰ ਸਿੰਘ ਜੀ, ਮੰਡੀ ਦਾ ਰੇਟ।
ਇਧਰ ਬਾਈ ਕਿੰਨੂ ਖਾ ਰਿਹਾ ਮੰਡੀ ਦੇ ਵਿੱਚ। ਕੀ ਰੇਟ ਵਿੱਚ ਅੱਜ? ਦਸ ਰੁਪਏ। ਦਸ ਰੁਪਏ ਬਾਈ ਹੋਰਾਂ ਨੇ ਵੇਚਿਆ। ਕਿਹੜਾ ਪਿੰਡ ਹੈ? ਝੁੰਮੇ ਵਾਲੀ ਤੋਂ ਬਾਈ ਆਏ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਦਸ ਰੁਪਏ ਮਾਲ ਹੈ ਮੰਡੀ ਦੇ ਵਿੱਚ ਬਾਈ ਹੋਰਾਂ ਨੇ ਅੱਜ ਵੇਚਿਆ। ਤਾਂ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਣਾ ਹੈ, ਜਿਹੜੇ ਵੀ ਵੀਰਾਂ ਤੱਕ ਇਹ ਵੀਡੀਓ ਜਾਂਦੀ ਹੈ ਉਹ ਕਿੰਨੂ ਜ਼ਰੂਰ ਖਾਇਆ ਕਰੋ ਵੀਰੋ। ਕਿੰਨੂ ਖਾਣ ਨਾਲ ਜਿਹੜਾ ਕਿਤੇ ਨਾ ਕਿਤੇ ਆਪਣੀ ਸਿਹਤ ਤੇ ਵਧੀਆ ਪ੍ਰਭਾਵ ਹੀ ਪਾਉਂਦਾ, ਇਸ ਬਿਮਾਰੀਆਂ ਤੋਂ ਬਚਾਉਂਦਾ। ਕਿੰਨੂ ਜ਼ਰੂਰ ਖਾਇਆ ਕਰੋ। ਪਲਾਂਟਾਂ ਵਾਲੇ ਨਹੀਂ ਆਉਂਦੇ ਬਾਈ, ਪਹਿਲਾਂ ਆਉਂਦੇ ਸੀਗੇ, ਕੁਝ ਦਿਨ ਆਏ ਆ ਬਲਰਾਮ ਜੀ, ਹੁਣ ਨਹੀਂ ਆ ਰਹੇ। ਮੰਡੀ ਦਾ ਰੇਟ ਬਾਗਾਂ ਦੇ ਵਿੱਚ ਹੋ ਰਹੇ ਸੌਦੇ ਨਾਲੋਂ ਘੱਟ ਆ, ਬਿਲਕੁਲ ਘੱਟ ਆ ਬਾਈ। ਜਿਵੇਂ ਦੱਸ ਰਿਹਾ ਕਿ ਬਾਰਾਂ ਰੁਪਏ ਤੱਕ ਸੌਦੇ ਆ ਮੰਡੀਆਂ ਦੇ ਵਿੱਚ ਹੀ ਹੋ ਰਿਹਾ, ਘਰਾਂ ਦੇ ਵਿੱਚ, ਖੇਤਾਂ 'ਚ ਹੋ ਰਹੇ ਆ, ਤਾਂ ਉਹਦੇ ਮੁਕਾਬਲੇ ਰੇਟ ਜਿਹੜਾ ਵਾ ਕਾਫੀ ਇਹ ਆਪਾਂ ਕਹਿ ਸਕਦੇ ਹਾਂ ਡਾਊਨ ਹੈ। ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਕਿੰਨੂ ਖਾਇਆ ਕਰੋ ਬਾਈ। ਸਾਰਿਆਂ ਨੂੰ ਇੱਕੋ ਬੇਨਤੀ ਹੈ ਕਿ ਜਿੰਨੇ ਵੀ ਵੀਰਾਂ ਤੱਕ ਇਹ ਵੀਡੀਓ ਜਾਂਦੀ ਹੈ ਉਹਨਾਂ ਨੂੰ ਬੇਨਤੀ ਹੈ ਕਿੰਨੂ ਜ਼ਰੂਰ ਖਾਇਆ ਕਰੋ।
ਜੀ, ਇਹ ਮਾਲ ਮਤਲਬ ਜਿਹੜਾ ਚਾਰ ਰੁਪਏ ਵਿਕੇ, ਐਡਾ ਸੋਹਣਾ ਮਾਲ ਹੈ, ਬੁਰਾ ਬੁਰੀ ਬੁਰੀ ਦੁਰਗਤੀ ਹੋ ਰਹੀ ਹੈ ਮਾਲ ਦੀ।
ਵੀਡੀਓ ਨੂੰ ਇਧਰ ਬਾਈ ਕਹਿੰਦਾ ਵੀ ਚਾਰ ਰੁਪਏ ਵਿਕਿਆ ਮਾਲ ਆਹ ਆਹ ਤੁਸੀਂ ਦੇਖ ਲਓ ਕਿੰਨਾ ਵਧੀਆ ਮਾਲ ਹੈ, ਚਾਰ ਰੁਪਏ ਵਿਕਿਆ ਹੈ।
ਐਡਾ ਮਾਲ ਹੈ, ਵੇਖੋ ਐਡਾ ਤਗੜਾ ਮਾਲ ਹੈ, ਚਾਰ ਰੁਪਏ ਵਿਕਿਆ। ਕੋਈ ਹਾਲ ਹੈ ਮੰਡੀ ਦਾ?
ਦੁਰਗਤੀ ਕਹਿੰਦਾ ਹੋ ਰਹੀ ਹੈ ਬਾਈ ਕਹਿੰਦਾ।
ਬੜੀ ਬੁਰੀ ਦੁਰਗਤੀ ਹੋ ਰਹੀ ਹੈ,
ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ, ਬਹੁਤ ਬੁਰੇ ਹਾਲ ਆ ਬਾਈ ਕਹਿੰਦਾ।
ਬਹੁਤ ਬੁਰਾ ਹਾਲ ਹੈ।
ਤਾਂ ਲਾਈਵ ਤੁਹਾਨੂੰ ਦਿਖਾ ਰਹੇ ਆ ਅਬੋਹਰ ਕਿੰਨੂ ਮੰਡੀ ਤੋਂ। ਵੇਖ ਸਕਦੇ ਹੋ ਮੰਡੀ ਕਿਵੇਂ ਭਰੀ ਪਈ ਹੈ।
ਆਹ ਵੇਖੋ, ਐਡਾ ਐਡਾ ਮੋਟਾ ਕਿੰਨੂ ਜਿਹੜਾ ਚਾਰ ਰੁਪਏ ਵਿਕਿਆ, ਕੋਈ ਹਾਲ ਹੈ?
ਚਾਰ ਰੁਪਏ ਵਿਕਿਆ ਬਾਈ, ਵਾਰ-ਵਾਰ ਉਹੀ ਵਿਖਾ ਰਿਹਾ, ਕਹਿੰਦਾ ਬਾਈ ਬੜਾ ਰੇਟ ਘੱਟ ਲੱਗਿਆ। ਤਾਂ ਅਬੋਹਰ ਕਿੰਨੂ ਮੰਡੀ ਤੋਂ ਤੁਸੀਂ ਜੁੜੇ ਹੋਏ ਹੋ। ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ ਸ਼ੁੱਕਰਵਾਰ, ਕੱਲ੍ਹ ਸ਼ਨੀਵਾਰ ਨੂੰ ਜਿਹੜਾ ਮੰਡੀ ਆ ਬੰਦ ਰਹਿਣੀ ਹੈ। ਤਾਂ ਅੱਜ ਜਿਹੜਾ ਇਹ ਬੋਲੀ ਆ ਹੋਈ ਹੈ, ਬਾਕੀ ਐਤਵਾਰ ਹੋਣੀ ਹੈ, ਸ਼ਨੀਵਾਰ ਕੱਲ੍ਹ ਮੰਡੀ ਬੰਦ ਰਹਿਣੀ ਹੈ। ਇਸ ਕਰਕੇ ਰੇਟ ਤੇ ਕਾਫੀ ਪ੍ਰਭਾਵ ਪਿਆ ਵੀ ਸਾਰਿਆਂ ਨੇ ਵੇਚ ਕੇ ਤਾਂ ਜਾਣਾ ਹੀ ਹੈ। ਇਸ ਕਰਕੇ ਜਿਹੜਾ ਭਾਅ ਉਹ ਪੂਰਾ ਨਹੀਂ ਮਿਲ ਰਿਹਾ ਕਿਸਾਨਾਂ ਨੂੰ। ਅਬੋਹਰ ਕਿੰਨੂ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਆ ਕਿ ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਤਾਂ ਅੱਜ ਚਾਰ ਰੁਪਏ ਤੋਂ ਲੈ ਕੇ ਬਾਰਾਂ ਰੁਪਏ, ਤੇਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ। ਵੀਰੋ, ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਜੁੜੇ ਆ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ।